ਜਿਹੜਾ ਜਿਹੜਾ ਹੰਬਣਾ ਰੋਡ ਤੇ ਸਾਈ ਮੰਦਿਰ ਦੇ ਕੋਲ ਪਹੁੰਚ ਸਕਦਾ ਹੈ, 11 ਫਰਵਰੀ ਦਿਨ ਐਤਵਾਰ 2024 ਸਵੇਰੇ 8 ਵਜੇ ਤੋਂ ਲੈ ਕੇ 3 ਵਜੇ ਤੱਕ ਕੈਂਪ ਹੈ ਤੇ ਉਸ ਤੋਂ ਬਾਅਦ ਡੋਨਰ ਹੀ ਅਡਾਪਟ ਕਰਨਗੇ ਇਹਨਾਂ ਦੇ ਖਰਚੇ। ਹੁਣ ਜੇ ਤੁਹਾਡੀ ਨਿਊਜ਼ ਕੋਈ ਦੇਖਦਾ, ਹੁਣ ਬਾਕੀ ਐਂਕਰ ਤੁਹਾਡੇ ਤੋਂ ਸੜਨ, ਤੁਹਾਨੂੰ ਉਲਟਾ ਸਿੱਧਾ ਬੋਲਣ, ਤੁਸੀਂ ਕੀ ਕਹੋਗੇ ਕਿ ਯਾਰ ਤੂੰ ਵੀ ਰੀਸ ਕਰ ਲੈ। ਮੇਰੇ ਨਾਲ ਦਿੱਕਤ ਹੈ, ਉਹ ਛੱਡ ਦਿਓ, ਪਰਸਨਲ ਹੈ, ਸਾਈਡ ਤੇ ਰੱਖ ਦਿਓ, ਪਰ ਜਿਹੜਾ ਲੋਕਾਂ ਦਾ ਭਲਾ ਹੋ ਰਿਹਾ ਨਾ, ਇਹ ਹੋਣ ਦਿਓ। ਇਹਦੇ ਵਿੱਚ ਪਰਸਨਲ ਆਪਣੀ ਈਗੋ ਨਾ ਲਿਆਓ।
ਤਾਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਜੋ ਲੋੜਵੰਦ ਲੋਕ ਜਿਹੜੇ ਨੇ ਉਹ ਇਸ ਕੈਂਪ ਦਾ ਜਿਹੜਾ ਲਾਭ ਉਠਾ ਸਕਣ। ਸਤਿ ਸ਼੍ਰੀ ਅਕਾਲ, ਸਿਟੀ ਹੈਡਲਾਈਨ ਦੇਖਣ ਵਾਲੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਜੇ ਗੱਲ ਕਰੀਏ ਸਮਾਜ ਸੇਵਾ ਦੀ ਤਾਂ ਅਕਸਰ ਲੁਧਿਆਣੇ ਦੇ ਵਿੱਚੋਂ ਇੱਕ ਚਿਹਰਾ ਹਮੇਸ਼ਾ ਅੱਗੇ ਰਹਿੰਦਾ ਹੈ, ਉਹ ਹੈ Anmol Kwatra. ਤੇ ਗੱਲ ਕਰੀਏ ਹਮੇਸ਼ਾ ਜਿਹੜਾ ਲੋਕਾਂ ਦੇ ਦੁੱਖ ਦਰਦ ਤੇ ਲੋਕਾਂ ਦੀਆਂ ਦਵਾਈਆਂ ਫ੍ਰੀ ਟ੍ਰੀਟਮੈਂਟ ਜਿਹੜਾ ਕਰਾਉਣ ਦੇ ਵਿੱਚ ਹਮੇਸ਼ਾ ਇਨਾਮ ਅੱਗੇ ਰਹਿੰਦਾ। ਸਾਡੇ ਨਾਲ Anmol Kwatra ਵੀਰ ਮੌਜੂਦ ਹੈ, ਗੱਲ ਕਰਦੇ ਹਾਂ ਕਿ ਵੀਰ ਜੀ, ਅਕਸਰ ਦੇਖਿਆ ਜਾਂਦਾ ਹੈ ਕਿ ਤੁਸੀਂ ਸਮਾਜ ਸੇਵਾ ਤਾਂ ਕਰਦੇ ਹੋ, ਲੁਧਿਆਣੇ ਸ਼ਹਿਰ ਦੇ ਵਿੱਚ ਇੱਕ ਵੱਖਰਾ ਨਾਮ ਹੈ ਤੁਹਾਡਾ, ਪਰ ਅੱਜ ਕਿਹੜਾ ਤੁਹਾਡਾ ਜਿਹੜਾ ਵੱਖਰਾ ਦਰਸ਼ਕਾਂ ਨੂੰ ਦੱਸਣਾ ਹੈ?
ਪਹਿਲਾਂ ਤਾਂ ਬਾਈ ਮੈਂ ਤੁਹਾਡਾ ਤੇ ਤੁਹਾਡੇ ਚੈਨਲ ਦਾ ਬਹੁਤ ਸ਼ੁਕਰਗੁਜ਼ਾਰ ਹਾਂ, ਕਿਉਂਕਿ ਸੋਸ਼ਲ ਮੀਡੀਆ ਤੇ ਨਿਊਜ਼ ਚੈਨਲ ਦਾ ਬਹੁਤ ਵੱਡਾ ਰੋਲ ਹੈ ਲੋਕਾਂ ਤੱਕ ਖਬਰ ਪਹੁੰਚਾਉਣ ਲਈ, ਭਾਵੇਂ ਉਹ ਕਿਸੇ ਵੀ ਟਾਈਪ ਦੀ ਖਬਰ ਹੈ। ਤਾਂ ਅੱਜ ਤੁਸੀਂ ਇੰਟਰਵਿਊ ਕਰਨ ਆਏ ਹੋ, ਮੈਂ ਬੜਾ ਸ਼ੁਕਰਗੁਜ਼ਾਰ ਹਾਂ। ਅੱਜ ਜਿਹੜਾ ਮੇਨ ਮਕਸਦ ਸਾਡਾ ਇੰਟਰਵਿਊ ਕਰਨ ਦਾ, ਉਹ ਹੈਗਾ ਜੀ 11 ਫਰਵਰੀ ਦਾ ਕੈਂਪ। 11 ਫਰਵਰੀ ਦਾ ਕੈਂਪ ਲੱਗਣ ਜਾ ਰਿਹਾ। ਦੇਖੋ, ਨਾ ਇਸ ਕੈਂਪ ਦਾ ਤੁਹਾਨੂੰ ਫਾਇਦਾ, ਨਾ ਮੈਨੂੰ ਫਾਇਦਾ, ਪਰ ਵੀਡੀਓ ਦੇਖਣ ਵਾਲਿਆਂ ਨੂੰ ਫਾਇਦਾ ਹੋ ਸਕਦਾ ਹੈ ਜੇ ਆ ਵੀਡੀਓ ਨੂੰ ਸ਼ੇਅਰ ਕਰ ਦਿੰਦੇ ਨੇ। ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰਕੇ ਗਲੀ ਗਲੀ ਚ, ਪਿੰਡਾਂ ਪਿੰਡਾਂ ਤੱਕ, ਲੁਧਿਆਣੇ ਦੇ ਆਲੇ ਦੁਆਲੇ ਜਿੰਨੇ ਵੀ ਪਿੰਡ ਨੇ, ਇਧਰੋਂ ਜਗਰਾਉਂ ਤੋਂ ਲੈ ਕੇ ਇਧਰੋਂ ਸਾਹਨੇਵਾਲ ਤੋਂ ਲੈ ਕੇ, ਜਿਹੜਾ ਜਿਹੜਾ ਹੰਬਣਾ ਰੋਡ ਤੇ ਸਾਈ ਮੰਦਿਰ ਦੇ ਕੋਲ ਪਹੁੰਚ ਸਕਦਾ, 11 ਫਰਵਰੀ ਦਿਨ ਐਤਵਾਰ 2024 ਤੇ ਸਵੇਰੇ 8 ਵਜੇ ਤੋਂ ਲੈ ਕੇ 3 ਵਜੇ ਤੱਕ ਕੈਂਪ ਹੈ, ਅੱਖਾਂ ਦਾ, ਹੱਡੀਆਂ ਦਾ, ਪੱਥਰੀਆਂ ਦਾ, ਰਸੌਲੀਆਂ ਦਾ ਤੇ ਮੈਡੀਸਨ ਦਾ। ਤੁਸੀਂ ਆ ਕੇ ਇੱਥੇ ਇਸ ਕੈਂਪ ਦਾ ਲਾਭ ਉਠਾ ਸਕਦੇ ਹੋ। ਇਸ ਕੈਂਪ ਦੇ ਵਿੱਚ ਪਹਿਲਾਂ ਤਾਂ ਪੇਸ਼ੈਂਟ ਡਾਇਗਨੋਜ਼ ਹੋਣਗੇ ਕਿ ਉਹਨੂੰ ਕੀ ਬਿਮਾਰੀ ਹੈ, ਚੈੱਕ ਕੀਤਾ ਜਾਏਗਾ, ਬਲੱਡ ਟੈਸਟ ਕੀਤੇ ਜਾਣਗੇ, ਰਿਪੋਰਟਾਂ ਆਉਣ ਤੋਂ ਬਾਅਦ ਦੇਖਿਆ ਜਾਏਗਾ ਕਿ ਇਹਨਾਂ ਦਾ ਆਪਰੇਸ਼ਨ ਬਣਦਾ ਕਿ ਨਹੀਂ। ਜੇ ਆਪਰੇਸ਼ਨ ਬਣਦਾ ਹੋਇਆ ਤਾਂ ਅਸੀਂ ਖੁਦ ਇਹਨਾਂ ਨੂੰ ਕਾਲ ਕਰਕੇ ਵਧੀਆ ਟੌਪ ਕਲਾਸ ਹਸਪੀਟਲ ਚੋਂ ਟੌਪ ਕਲਾਸ ਡਾਕਟਰ ਕੋਲ ਉਹਨਾਂ ਦਾ ਆਪਰੇਸ਼ਨ ਫ੍ਰੀ ਕਰਾਵਾਂਗੇ। ਤੇ ਮੈਂ ਚਾਹੁੰਦਾ ਵੱਧ ਤੋਂ ਵੱਧ ਲੋਕ ਇਸ ਚੀਜ਼ ਦਾ ਫਾਇਦਾ ਚੱਕਣ ਤੇ ਲੋਕਾਂ ਦਾ ਭਲਾ ਹੋਵੇ।
ਬਾਈ ਜੀ, ਅਕਸਰ ਦੇਖਿਆ ਜਾਂਦਾ ਕੋਈ ਐਸੀ ਟ੍ਰੀਟਮੈਂਟ ਨਹੀਂ ਹੈ ਜਿਹੜੀ Anmol Kwatra ਵੱਲੋਂ ਨਾ ਕਰਾਈ ਜਾਵੇ, ਤੇ ਇਹ ਉਪਰਾਲਾ ਤੁਸੀਂ ਕਿਵੇਂ ਸੋਚਿਆ ਕਿ ਇਹ ਵੀ ਕਰਨਾ ਚਾਹੀਦਾ?
ਦੇਖੋ ਜੀ, ਇਹ ਸਭ ਕੁਝ ਹੋ ਰਿਹਾ ਵੀਰੇ ਲੋਕਾਂ ਦੇ ਸਪੋਰਟ ਪਿਆਰ ਕਰਕੇ। ਮੈਂ ਕੋਈ ਘਰੋਂ ਕੱਢ ਕੱਢ ਪੈਸੇ ਨਹੀਂ ਲਾ ਰਿਹਾ, ਨਾ ਮੇਰੀ ਕੋਈ ਇੰਨੀ ਔਕਾਤ ਹੈ, ਨਾ ਕੋਈ ਇਕੱਲਾ ਬੰਦਾ ਇੰਨਾ ਪੈਸਾ ਲਾ ਸਕਦਾ। ਜਾਂ ਕੋਈ ਬੰਦਾ ਕਵੇ ਨਾ ਕੋਈ ਇੰਨਾ ਰਜਵਾੜਾ ਅਮੀਰ ਘਰੋਂ ਹੈਗਾ ਕਿ ਜਿਹੜਾ ਸਾਰਾ ਹੀ ਖਰਚਾ ਕਰੀ ਜਾਵੇ। ਅਕਸਰ ਆਪਾਂ ਕੀ ਦੇਖਦੇ ਹਾਂ, ਪੰਜਾਬ 'ਚ ਬਹੁਤ ਲੋਕ ਇਲਾਜ ਕਰਕੇ ਪੀੜਤ ਨੇ, ਆਪਰੇਸ਼ਨ ਨਹੀਂ ਹੋ ਪਾ ਰਹੇ, ਟੈਸਟ ਨਹੀਂ ਹੋ ਪਾ ਰਹੇ, ਜਿਹਦੇ ਕਰਕੇ ਸਾਡਾ ਮਨ ਕੀਤਾ ਕਿ ਪੰਜਾਬ ਦੇ ਪਿੰਡਾਂ ਪਿੰਡਾਂ ਤੱਕ ਜਿਹੜੇ ਲੋਕ ਵਿਚਾਰੇ ਪੀੜਤ ਨੇ ਬਿਮਾਰੀਆਂ ਨੂੰ ਲੈ ਕੇ, ਜਿਨ੍ਹਾਂ ਕੋਲ ਜਾਣ ਜੋਗਾ ਵੀ ਸਾਧਨ ਨਹੀਂ ਹੈਗਾ, ਉਹ ਇੱਥੇ ਕੈਂਪ 'ਚ ਪਹੁੰਚ ਕੇ ਇਹਨਾਂ ਦਾ ਜਿਹੜਾ ਫਾਇਦਾ ਚੱਕਣ ਕੈਂਪ ਦਾ। ਮਾਹਿਰ ਡਾਕਟਰ ਆ ਰਹੇ ਨੇ ਤੇ ਉਸ ਤੋਂ ਬਾਅਦ ਡੋਨਰ ਹੀ ਅਡਾਪਟ ਕਰਨਗੇ ਇਹਨਾਂ ਦੇ ਖਰਚੇ। ਜਿਹਦਾ ਡੋਨਰ ਹੀ ਆਪਰੇਸ਼ਨ ਕਰਾਏਗਾ ਤੇ ਇਹਨਾਂ ਦਾ ਸਾਰਾ ਇਲਾਜ ਜਿਹੜਾ ਫ੍ਰੀ ਹੋਏਗਾ।
ਬਾਈ ਜੀ, ਇਹ ਵੀਡੀਓ ਦੇਖ ਕੇ ਲੋਕ ਨਾ ਫਿਰ ਨਾ ਕਹਿਣ ਲੱਗ ਜਾਣ ਕਿ Anmol Kwatra ਫਿਰ ਸ਼ੁਰੂ ਹੋ ਗਿਆ ਤੇ ਟਿੱਪਣੀਆਂ ਕਰਨ ਲੱਗ ਜਾਣ ਲੋਕ।
ਨਹੀਂ, ਇਹ ਤਾਂ ਚੰਗਾ ਕੰਮ ਹੈ, ਪੁੰਨ ਦਾ ਕੰਮ ਹੈ, ਇਹਦੇ 'ਚ ਤਾਂ ਕੀ ਉਹ ਬੋਲਣਗੇ।
ਆਪਣੇ ਵੱਲੋਂ ਤਾਂ ਅਸੀਂ ਚੰਗਾ ਕੰਮ ਕਰਦੇ ਹਾਂ, ਪਰ ਲੋਕ ਹਟਦੇ ਨਹੀਂ ਹੈਗੇ।
ਉਹ ਲੋਕ ਨੇ ਬਾਈ, ਉਹਨਾਂ ਨੂੰ ਤਾਂ ਤੁਸੀਂ ਕੁਝ ਵੀ ਕਰੀ ਜਾਓ, ਉਹਨਾਂ ਨੇ ਹਟਣਾ ਨਹੀਂ। ਮੈਨੂੰ ਲੱਗਦਾ ਉਹਨਾਂ ਨੂੰ ਆਪਾਂ ਇਗਨੋਰ ਕਰੀਏ।
ਫਿਲਹਾਲ ਦੀ ਘੜੀ ਵੱਡੀ ਮਾਤਰਾ 'ਚ ਲੋਕ ਸਾਥ ਦੇ ਰਹੇ ਨੇ।
ਜੀ।
ਤਾਂ ਜਦੋਂ ਸਾਥ ਦੇਣ ਵਾਲਾ ਕਾਫਲਾ ਬਹੁਤ ਵੱਡਾ ਹੋਵੇ ਨਾ, ਫਿਰ ਆ ਦੋ ਚਾਰ ਬੋਲਣ ਵਾਲੇ ਦੀ ਪਰਵਾਹ ਨਹੀਂ ਕਰੀਦੀ।
ਅਨਮੋਲ ਭਾਜੀ, ਜੇ ਗੱਲ ਕਰਾਂ, ਤੁਸੀਂ ਕਿਵੇਂ ਦੇਖਦੇ ਹੋ ਹੈਲਥ ਨੂੰ ਲੈ ਕੇ? ਅੱਜ ਕੱਲ੍ਹ ਲੁਧਿਆਣੇ ਸ਼ਹਿਰ ਦੇ ਵਿੱਚ ਇੰਨੀ ਮਹਾਮਾਰੀ ਮਚੀ ਹੋਈ ਹੈ ਕਿ ਲੋਕ ਖੱਜਲ ਖਵਾਰ ਹੋ ਰਹੇ ਨੇ। ਸਿਵਲ ਹਸਪਤਾਲ ਦੀ ਗੱਲ ਕਰੀਏ, ਵੱਖਰੇ ਵੱਖਰੇ ਹਸਪਤਾਲਾਂ ਦੀ, ਤਾਂ ਇਲਾਜ ਸਹੀ ਨਹੀਂ ਮਿਲ ਰਿਹਾ ਹੈਗਾ।
ਦੇਖੋ, ਇਹ ਮੇਰੇ ਬੋਲਣ ਦੇ ਪਹਿਲਾਂ ਮੈਂ ਇਹ ਰਿਕੁਐਸਟ ਕਰੂੰਗਾ ਕਿ ਲੋਕ ਖੁਦ ਜਾ ਕੇ ਐਕਸਪੀਰੀਅੰਸ ਕਰਨ। ਇਹ ਨਾ ਦੇਖੋ, ਮੈਂ ਕੋਈ ਸਰਕਾਰ ਵਿਰੋਧੀ ਨਹੀਂ ਹੈਗਾ, ਨਾ ਮੈਂ ਸਰਕਾਰ ਦੇ ਹੱਕ 'ਚ ਹਾਂ। ਮੈਂ ਤਾਂ ਇੱਕ ਚੰਗੇ ਬੰਦੇ ਨੂੰ ਐਪਰੀਸ਼ੀਏਟ ਕਰਦਾ, ਫਿਰ ਉਹ ਭਾਵੇਂ ਕਿਸੇ ਵੀ ਪੋਲੀਟੀਕਲ ਪਾਰਟੀ 'ਚ ਹੋਵੇ, ਤੇ ਇੱਕ ਚੰਗੇ ਚੰਗੇ ਪੱਤਰਕਾਰ ਨੂੰ ਐਪਰੀਸ਼ੀਏਟ ਕਰਦਾ ਜੇ ਉਹ ਇਮਾਨਦਾਰ ਹੈ, ਜੇ ਉਹ ਬਾਇਸਡ ਨਿਊਜ਼ ਨਹੀਂ ਕਰਦਾ। ਹੁਣ ਤੁਹਾਡੀ ਪਰਸਨਲ ਪ੍ਰੋਬਲਮ ਹੋ ਜਾਵੇ ਕੋਈ ਮੇਰੇ ਨਾਲ ਕਿ ਯਾਰ ਤੁਹਾਨੂੰ ਮੇਰੀ ਪਰਸਨੈਲਿਟੀ ਤੋਂ ਕੋਈ ਦਿੱਕਤ ਹੈ, ਕਿ ਯਾਰ ਜੈਲਸ ਕਰਦੇ ਹੋ ਤੁਸੀਂ ਜਾਂ ਕੁਝ ਵੀ ਹੈ, ਤੁਸੀਂ ਮੇਰੇ ਖਿਲਾਫ ਨਿਊਜ਼ ਨਾ ਛਾਪੀ ਜਾਓ, ਕੋਈ ਬੰਦਿਆਂ ਵਾਲੀ ਗੱਲ ਤਾਂ ਹੈ ਨਹੀਂ।
ਜੀ।
ਪਰਸਨਲ ਚੀਜ਼ ਨਹੀਂ ਲਿਆਣੀ ਚਾਹੀਦੀ ਇਸ ਚੀਜ਼ ਦੇ ਵਿੱਚ।
ਹੂੰ
ਕਈ ਵਾਰ ਲੋਕਾਂ ਨੂੰ ਮੇਰੇ ਨਾਲ ਪਰਸਨਲ ਪਰਸਨੈਲਿਟੀ ਪ੍ਰੋਬਲਮ ਹੈ, ਜੈਲਸੀ ਹੈ ਉਮਰ ਦੇ ਹਿਸਾਬ ਨਾਲ, ਕੱਪੜਿਆਂ ਤੋਂ, ਹੇਅਰ ਸਟਾਈਲ ਤੋਂ, ਬੋਲੀ ਤੋਂ, ਕਿ ਇਹਦੇ ਇੰਨੇ ਫਾਲੋਅਰ ਨੇ।
ਹੂੰ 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 ਹੂੰ
ਉਸ ਚੀਜ਼ ਨੂੰ ਮੋਟੀਵੇਸ਼ਨ ਲਓ ਕਿ ਜੇ ਮੇਰਾ ਇੰਨੀ ਇੱਜ਼ਤ ਹੋ ਰਹੀ ਹੈ ਤਾਂ ਤੁਸੀਂ ਵੀ ਕੁਝ ਐਸਾ ਕਰੋ, ਤੁਹਾਡੀ ਵੀ ਇੱਜ਼ਤ ਹੋਏ।
ਹੂੰ
ਕੁਝ ਲੋਕਾਂ ਨੂੰ ਇਹੀਓ ਸਾੜਾ ਹੈ ਕਿ ਅਨਮੋਲ ਕੋਲ ਲੋਕ ਗੁੜਤੀ ਰਖਾਣ ਲਈ ਕਿਉਂ ਆਉਂਦੇ ਨੇ, ਅਨਮੋਲ ਦੇ ਨਾਮ ਤੇ ਬੱਚਿਆਂ ਨੇ ਆਪਣੇ ਨਾਮ ਕਿਉਂ ਅਨਮੋਲ ਰੱਖਤੇ।
ਹੂੰ ਕਿਉਂ ਆਉਂਦੇ ਨੇ? ਹੂੰ ਹੂੰ ਹੂੰ
ਹੁਣ ਦੇਖੋ, ਇਹ ਪਿਆਰ ਹੈ। ਹੁਣ ਜੇ ਤੁਹਾਡੀ ਨਿਊਜ਼ ਕੋਈ ਦੇਖਦਾ, ਹੁਣ ਬਾਕੀ ਐਂਕਰ ਤੁਹਾਡੇ ਤੋਂ ਸੜਨ, ਤੁਹਾਨੂੰ ਉਲਟਾ ਸਿੱਧਾ ਬੋਲਣ, ਤੁਸੀਂ ਕੀ ਕਹੋਗੇ ਕਿ ਯਾਰ ਤੂੰ ਵੀ ਰੀਸ ਕਰ ਲੈ।
ਹੂੰ ਹੂੰ ਹੂੰ
ਮੈਨੂੰ ਅੱਜ ਕਾਹਦਾ ਪਿਆਰ ਮਿਲਦਾ?
ਹੂੰ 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 ਹੂੰ
ਸੇਵਾ ਕਰਕੇ ਮਿਲਦਾ ਨਾ। ਤਾਂ ਤੁਸੀਂ ਸੇਵਾ ਕਰ ਲਓ, ਤੁਹਾਨੂੰ ਵੀ ਪਿਆਰ ਮਿਲ ਜਾਏਗਾ। ਪਰ ਉਹਦੇ ਚੱਕਰ 'ਚ ਨਾ ਤੁਸੀਂ ਲੋਕਾਂ ਦਾ ਨੁਕਸਾਨ ਨਾ ਕਰੋ।
ਹੂੰ
ਮੈਨੂੰ ਮੇਰੇ ਨਾਲ ਦਿੱਕਤ ਹੈ, ਉਹ ਛੱਡ ਦਿਓ, ਪਰਸਨਲ ਹੈ, ਸਾਈਡ ਤੇ ਰੱਖ ਦਿਓ, ਪਰ ਜਿਹੜਾ ਲੋਕਾਂ ਦਾ ਭਲਾ ਹੋ ਰਿਹਾ ਨਾ, ਇਹ ਹੋਣ ਦਿਓ।
ਹੂੰ ਹੂੰ
ਇਹਦੇ ਵਿੱਚ ਪਰਸਨਲ ਆਪਣੀ ਈਗੋ ਨਾ ਲਿਆਓ।
ਹੂੰ
ਹਾਂ, ਜੇ ਵੈਸੇ ਕਦੀ ਡਿਬੇਟ ਕਰਨ ਦਾ ਮਨ ਹੈ ਤਾਂ ਮਾਈਕ ਲੈ ਆਇਓ, ਜਾਂ ਮੇਰੇ ਕੋਲ ਹੈਗੇ ਹੀ ਨੇ, ਚੈਨਲ ਮੇਰਾ, ਆਪਾਂ ਬਹਿ ਕੇ ਡਿਬੇਟ ਕਰ ਲਾਂਗੇ।
ਹੂੰ ਹੂੰ ਤੁਸੀਂ ਅਕਸਰ ਕਹਿੰਦੇ ਹੁੰਦੇ ਵੀ ਜਿਹਨੂੰ ਦਿੱਕਤ ਹੈਗਾ ਤਾਂ ਆ ਕੇ ਮੇਰੀ ਕੁਰਸੀ ਸਾਂਭ ਲਵੇ, ਮੈਂ ਉਹਨੂੰ ਦੇਣ ਨੂੰ ਤਿਆਰ ਆ, ਪਰ ਕੋਈ ਇੱਕ ਚਿਹਰਾ ਨਹੀਂ ਆਇਆ ਅੱਗੇ ਹਾਲੇ ਤੱਕ।
ਹੁਣ ਇਹਦਾ ਮਤਲਬ ਤਾਂ ਇਹਦਾ ਹਿਸਾਬ ਕਿਤਾਬ ਤਾਂ ਤੁਸੀਂ ਆਪ ਹੀ ਲਾ ਲਓ ਨਾ, ਹੁਣ ਇਹਦਾ ਕੀ ਕਾਰਨ ਹੋ ਸਕਦਾ?
ਹੂੰ ਇੱਕ ਵੀ ਚਿਹਰਾ ਜੇ ਗੱਲ ਕਰੀਏ ਨਹੀਂ ਆਇਆ ਹਾਲੇ।
ਕਿਉਂ? ਇਹਦਾ ਕਾਰਨ ਤੁਸੀਂ ਕੀ ਸਮਝਦੇ ਹੋ, ਕੀ ਕਾਰਨ ਹੋ ਸਕਦਾ ਇਹਦਾ?
ਹਾਂ, ਇਹੀ ਹੈ ਜੀ ਬਸ ਕਿ ਸ਼ਾਇਦ ਨਾ ਹੋਵੇ।
ਇਹ ਕੰਮ ਬਈ ਗੱਲਾਂ ਨਾਲ ਕਰਨਾ ਤੇ ਅਸਲ 'ਚ ਕਰਨ ਨਾਲ ਬੜਾ ਜ਼ਮੀਨ ਆਸਮਾਨ ਦਾ ਫਰਕ ਹੈ। ਹੁਣ ਮੈਂ ਤੁਹਾਨੂੰ ਕਹਿ ਦਾਂ ਕਿ ਇੰਟਰਵਿਊ ਕਰਨ 'ਚ ਕੀ ਹੈ, ਮਾਈਕ ਫੜ ਕੇ ਇੰਟਰਵਿਊ ਹੀ ਕਰਨੀ ਆ।
ਹੂੰ
ਹੁਣ ਮੈਂ ਤੁਹਾਨੂੰ ਕਹਾਂ ਤੁਸੀਂ ਪੱਤਰਕਾਰ ਨਹੀਂ ਵਧੀਆ, ਤੁਹਾਨੂੰ ਗੱਲ ਨਹੀਂ ਕਰਨੀ ਆਉਂਦੀ, ਤੁਸੀਂ ਕਹੋਗੇ ਲੈ ਫੜ ਮਾਈਕ ਤੂੰ ਕਰਕੇ ਦਿਖਾ ਦੇ।
ਹੂੰ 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 ਹੂੰ
ਮੈਂ ਕਹਾਂ ਨਹੀਂ ਨਹੀਂ, ਮੇਰੇ ਕੋਲ ਨਹੀਂ ਹੋਣੀ, ਮੇਰੇ ਕੋਲ ਹੋਣੀ ਨਹੀਂ, ਤੁਸੀਂ ਸਹੀ ਨਹੀਂ ਕਰ ਰਹੇ। ਫਿਰ ਇਹਦਾ ਮਤਲਬ ਕੀ ਹੋਇਆ ਕਿ ਨਾ ਆਪ ਡੱਕਾ ਤੋੜਨਾ ਨਾ ਕਹਿਣਾ ਮੋੜਨਾ, ਉਵੇਂ ਲੋਕਾਂ ਦਾ ਹਾਲ ਹੈ।
ਹੂੰ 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 ਬਾਈ ਜੀ, ਗੱਲ ਕਰਾਂ ਮੈਂ ਕਿੱਥੋਂ ਕਿੱਥੋਂ ਦੇ ਲੋਕ ਆ ਸਕਦੇ ਨੇ? ਆਲ ਓਵਰ ਇੰਡੀਆ ਦੇ ਵਿੱਚੋਂ ਕਿਤੋਂ ਵੀ ਆ ਸਕਦੇ ਐਸੇ?
ਦੇਖੋ, ਮੇਰਾ ਬਸ ਚੱਲੇ ਤਾਂ ਮੈਂ ਕਹਿੰਦਾ ਪੂਰੀ ਦੁਨੀਆ 'ਚ ਜਿੱਥੋਂ ਮਰਜ਼ੀ ਆਉਣ, ਕਿਉਂਕਿ ਅਸੀਂ ਬਾਬੇ ਨਾਨਕ ਦੇ ਬੱਚੇ ਹਾਂ, ਅਸੀਂ ਸਭ ਨੂੰ ਇੱਕ ਅੱਖ ਨਾਲ ਦੇਖਦੇ ਹਾਂ।
ਹੂੰ ਹੂੰ
ਕੋਈ ਧਰਮ ਜਾਤ ਨਹੀਂ, ਕੋਈ ਉਹਦਾ ਧਰਮ ਨਹੀਂ, ਕੋਈ ਉਹਦੀ ਜਾਤ ਨਹੀਂ, ਜਿੱਥੋਂ ਮਰਜ਼ੀ ਜਿਹੜੇ ਮਰਜ਼ੀ ਸ਼ਹਿਰ ਤੋਂ ਲੋਕ ਆ ਜਾਣ।
ਹੂੰ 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 ਹੂੰ
ਲੋੜਮੰਦ ਹੋਣੇ ਚਾਹੀਦੇ ਨੇ, ਕਿਉਂਕਿ ਅਸੀਂ ਇਨਕੁਆਇਰੀ ਕਰਾਂਗੇ। ਕੱਲ੍ਹ ਨੂੰ 20, 40, 50 ਹਜ਼ਾਰ ਦਾ ਆਪਰੇਸ਼ਨ ਹੁੰਦਾ, ਅਸੀਂ ਐਂ ਹੀ ਨਹੀਂ ਕਰਾ ਦੇਣਾ ਕਿ ਰਸ਼ ਲੱਗ ਗਿਆ ਤੇ ਸਾਰਿਆਂ ਦਾ ਆਪਰੇਸ਼ਨ ਕਰਾ ਦੇਣੇ।
ਹੂੰ ਹੂੰ
ਅਸੀਂ ਪ੍ਰੋਪਰ ਘਰ ਦੀ ਇਨਕੁਆਇਰੀ ਕਰਾਂਗੇ ਤੇ ਜਿਹਨੂੰ ਲੋੜ ਹੋਈ ਉਹਦੀ ਕਰਾਵਾਂਗੇ।
ਹੂੰ ਵੀ ਲੋਕੇਸ਼ਨ ਕਿੱਥੇ ਰਹਿਣ ਵਾਲੀ ਹੈ ਇਹ, ਕਿ ਕਿੱਥੇ ਹੋਣਾ ਹੈ ਟੈਸਟ?
ਇਹ ਲੋਕੇਸ਼ਨ ਬਾਈ ਮੇਰੇ ਰਾਈਟ ਸਾਈਡ ਤੇ ਹੰਬੜਾ ਦੀ ਮੇਨ ਰੋਡ ਹੈ, ਹੰਬੜਾ ਰੋਡ ਹੈ, ਸਾਈ ਮੰਦਿਰ ਕੋਲ ਹੈ ਸਾਡੇ।
ਹੂੰ ਹੂੰ
ਸਾਈ ਮੰਦਿਰ ਤੋਂ ਥੋੜਾ ਜਿਹਾ ਜਦੋਂ ਆਪਾਂ ਅੱਗੇ ਨੂੰ ਆਉਂਦੇ ਹਾਂ ਆਲੀ ਵੱਲ ਨੂੰ, ਤਾਂ ਬੋਰਡ ਲੱਗੇ ਤੁਹਾਨੂੰ ਨਜ਼ਰ ਆ ਜਾਣਗੇ। ਤਾਂ ਉਸ ਦਿਨ ਕੈਂਪ ਲੱਗਣਾ, ਟੈਂਟ ਟੁੰਟ ਲੱਗੇ ਹੋਣਗੇ।
ਹੂੰ
ਬਾਕੀ ਸਾਡੇ ਫੋਨ ਨੰਬਰ ਨੇ ਜਿਹੜੇ 78891-68849, ਤੁਸੀਂ ਸਕਰੀਨ ਤੇ ਵੀ ਚਲਾ ਦਿਓ, ਇਹਦੇ ਤੇ ਕਾਲ ਕਰਕੇ ਸੰਪਰਕ ਕਰ ਸਕਦੇ ਨੇ ਲੋਕ, ਜਿਹੜਾ ਕੋਈ ਜਾਣਕਾਰੀ ਜਿਹੜੀ ਹੈਗੀ ਉਹ ਲੈ ਸਕਦੇ ਨੇ।
ਹੂੰ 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 ਠੀਕ ਹੈ ਸਰ।
ਸੋ ਗੱਲ ਕੀਤੀ ਜਾਵੇ, ਪਹਿਲਾਂ ਹੀ ਗੱਲ ਕੀਤੀ ਸਮਾਜ ਸੇਵਾ ਦੀ, ਤਾਂ ਅਕਸਰ Anmol Kwatra ਜਿਹੜਾ ਇਸ ਮਾਮਲੇ ਦੇ ਵਿੱਚ ਅੱਗੇ ਰਿਹਾ ਹੈ। ਤੇ ਇੱਕ ਵਾਰੀ ਮੈਂ ਬੋਰਡ ਦਿਖਾ ਦਿੰਦਾ, 11 ਜਨਵਰੀ 2024 ਦਿਨ ਐਤਵਾਰ ਨੂੰ ਜਿਹੜਾ ਅੱਖਾਂ, ਅੱਡੀਆਂ ਅਤੇ ਪੱਥਰੀ ਅਤੇ ਰਸੋਲੀ ਦੀਆਂ ਬਿਮਾਰੀਆਂ ਜਾਂ ਵੱਖ-ਵੱਖ ਜਿਹੜੇ ਹੈਗੇ ਨੇ, ਉਸ ਦੇ ਫ੍ਰੀ ਕੈਂਪ ਜਿਹੜਾ Anmol Kwatra ਵੱਲੋਂ ਲਗਾਇਆ ਜਾਏਗਾ। ਫਿਰ ਰਿਪੀਟ ਕਰ ਰਿਹਾ, 11 ਫਰਵਰੀ 2024 ਦਿਨ ਐਤਵਾਰ ਨੂੰ ਜਿਹੜਾ ਸਮਾਂ ਰਹਿਣ ਵਾਲਾ ਹੈ ਉਹ 8 ਵਜੇ ਤੋਂ ਲੈ ਕੇ 3 ਵਜੇ ਤੱਕ ਦਾ ਰਹਿਣ ਵਾਲਾ। ਤਾਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਜੋ ਲੋੜਵੰਦ ਲੋਕ ਜਿਹੜੇ ਨੇ ਉਹ ਇਸ ਕੈਂਪ ਦਾ ਜਿਹੜਾ ਲਾਭ ਉਠਾ ਸਕਣ, ਇਸ ਦੇ ਵਿੱਚ ਆਪਣਾ ਇਲਾਜ ਕਰ ਸਕਣ। ਕੈਮਰਾਮੈਨ ਪ੍ਰਿੰਸ ਦੇ ਨਾਲ ਦਾ ਸਿਟੀ ਹੈਡਲਾਈਨ, ਜੈ ਕੁਮਾਰ।